ਜਦੋਂ ਅਸੀਂ ਇੱਕ ਮਾਂ ਦੇ ਉੱਤੇ, ਬਾਇਓਲੋਜੀਕਲ ਮਦਰ ਉੱਤੇ ਝੁਕਾ ਦਿਆਂਗੇ, ਤਾਂ ਫਿਰ ਇਹ ਯੂਨੀਵਰਸਲ ਨਹੀਂ ਬਣੇਗਾ, ਜਿਹਦੇ 'ਚ ਯੂਨੀਵਰਸੈਲਿਟੀ ਨਹੀਂ ਬਣੇਗੀ।
ਜੀ ਜੀ
ਯੂਨੀਵਰਸੈਲਿਟੀ ਵਾਸਤੇ ਦੁਨੀਆ ਦਾ ਕੋਈ ਵੀ ਮਨੁੱਖ ਹੋਵੇ, ਜੇ ਉਹ ਸੱਚ ਨਾਲ ਨਹੀਂ ਜੁੜਦਾ, ਗੁਰ ਗਿਆਨ ਦਿਓ ਮਨ ਸਮਝਾ ਵਾਲੀ ਗੱਲ ਨੂੰ ਸਮਝਦਾ ਨਹੀਂ ਹੈ, ਤਾਂ ਉਹਦੀ ਮੱਤ ਬਾਂਝ ਹੋ ਜਾਂਦੀ ਹੈ।
ਹਾਂਜੀ ਜੀ
ਔਰ ਬਾਂਝ ਹੋਣ ਦੇ ਕਾਰਨ ਤਿਨ ਸੁੰਝੀ ਦੇਹ ਫਿਰੈ ਬਿਨ ਨਾਵੈ, ਉਹ ਖੱਪ ਖੱਪ ਮੂਏ ਕਰਾਂਝਾ, ਉਹ ਦਿਨ ਰਾਤ ਖੱਪਦੇ ਰਹਿੰਦੇ।
ਖਪਦੇ ਰਹਿੰਦੇ ਨੇ। ਬਹੁਤ ਖੂਬ ਜੀ, ਬਿਲਕੁਲ ਬਿਲਕੁਲ ਸਹੀ। ਗੁਰਬਾਣੀ ਦੇ ਸਿਧਾਂਤ ਦੇ ਨਾਲ ਵੀ ਇਹ ਜਿਹੜੇ ਵਿਚਾਰ ਨੇ, ਇਹ ਮੇਲ ਖਾਂਦੇ ਨੇ। ਤੇ ਵੀਰ ਜੀ,
ਅੱਛਾ, ਉੱਥੇ ਇੱਕ ਸੱਜਣ ਆਏ, ਉਹ ਕਹਿੰਦੇ ਨੇ ਮੇਰੀ ਵਾਸ਼ਿੰਗਟਨ ਤੋਂ ਆਈ ਸੀ
ਅੱਛਾ ਜੀ,
ਔਰ ਉਹ ਆ ਕੇ ਕਹਿੰਦੀ ਹੈ ਕਿ ਜੇ ਗੁਰੂ ਸਾਹਿਬ ਨੇ ਇਸ ਤਰ੍ਹਾਂ ਇਸਤਰੀ ਜ਼ਾਤ ਨੂੰ ਐਜ਼ ਏ ਮਦਰ ਇਤਨਾ ਨਿੰਦ ਦਿੱਤਾ ਤੇ ਮੈਨੂੰ ਗੁਰੂ ਸਾਹਿਬ ਦੀ ਪਸੰਦ ਨਹੀਂ ਆਈ ਤੇ ਮੇਰਾ ਸਿੱਖੀ 'ਚ ਵਿਸ਼ਵਾਸ ਨਹੀਂ ਰਿਹਾ। ਮੈਂ ਕਿਹਾ ਤੁਸੀਂ ਉਹਨਾਂ ਨੂੰ ਇਹ ਵਾਲੇ ਅਰਥ ਦੱਸੋ। ਕਹਿੰਦੇ ਉਹ ਇਹ ਵਾਲੇ ਅਰਥ ਸੁਣ ਕੇ ਤਾਂ ਉਹਦਾ ਗੁਰੂ ਸਾਹਿਬ ਦੇ ਵਾਸਤੇ ਪਿਆਰ ਔਰ ਵਿਸ਼ਵਾਸ ਵੱਧ ਜਾਏਗਾ ਕਿ ਬਈ ਗੁਰੂ ਸਾਹਿਬ ਨੇ ਜੈਂਡਰ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਹੋਈ।
ਹਾਂ, ਬਿਲ- ਬਿਲਕੁਲ, ਬਹੁਤ ਖੂਬ ਜੀ। ਜਾਂ ਇਸ ਤਰ੍ਹਾਂ ਮਤਲਬ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਵੀਕ ਵੀ ਹੋ ਜਾਂਦਾ, ਔਰ ਜਿੰਨੀ ਦੇਰ ਤੱਕ ਗੁਰਬਾਣੀ ਦੀ ਸਹੀ ਗੱਲ ਜਾਂ ਸਹੀ ਮੀਨਿੰਗ ਸਮਝ ਵਿੱਚ ਨਹੀਂ ਆਉਂਦੇ। ਵੀਰ ਜੀ, ਮੈਂ ਦੱਸਣਾ ਤੇ ਜ਼ਰੂਰ ਗੱਲ ਕਰੋ, ਔਰ ਤੁਸੀਂ ਇਹਨਾਂ ਨੂੰ ਇੰਟਰਨੈਟ ਤੇ ਵੀ ਸੁਣ ਸਕਦੇ ਹੋ, ਡਬਲਯੂ ਡਬਲਯੂ ਰੇਡੀਓ ਸਪਾਈਸ। ਹਾਂਜੀ ਵੀਰ ਜੀ, ਅੱਗੇ।
ਹਾਂਜੀ, ਇਹ ਨਾ ਜਿਹੜੇ ਇਹ ਅਰਥ ਸਾਂਝ ਕੀਤੇ ਤਾਂ ਉਹਦੇ 'ਚ ਅਸੀਂ ਇਹ ਵੀ ਸਾਂਝ ਕੀਤਾ ਕਿ ਪ੍ਰਚਾਰਕ ਸਾਨੂੰ ਸਟੇਜਾਂ ਤੇ ਸੁਣਾ ਜਾਂਦੇ ਨੇ ਜਨਨੀ ਜਨੈ ਤਾਂ ਭਗਤ ਜਨ,
ਹਾਂਜੀ ਹਾਂਜੀ
ਤੇ ਉਹਦੇ ਨਾਲ ਐਸੀਆਂ ਪੰਕਤੀਆਂ ਸੁਣਾ ਜਾਂਦੇ ਨੇ, ਜਨ ਕਾਹੇ ਗਵਾਵੇ ਨੂਰ, ਉਹ ਆਪਣਾ ਜੋਬਨ ਕਿਉਂ ਗਵਾ ਰਹੀ ਹੈ। ਇਹ ਵਾਲੇ ਸਾਰੇ ਜਿਹੜੀ ਪੰਕਤੀਆਂ ਨੇ ਨਾ ਜਨਨੀ ਜਨੈ ਤਾਂ ਇਹ ਗੁਰੂ ਗ੍ਰੰਥ ਸਾਹਿਬ ਦੀਆਂ ਹੈ ਹੀ ਨਹੀਂ ਨੇ, ਉਹ ਕਹਾਣੀਆਂ ਨਾਲ ਲਗਾ ਕੇ ਸੁਣਾ ਜਾਂਦੇ ਨੇ।
ਬਿਲਕੁਲ, ਸੁਣਾ ਜਾਂਦੇ।
ਤਾਂ ਇਹ ਗੁਰਮਤਿ ਦੇ ਸਿਧਾਂਤ ਦੇ ਬਰਖਲਾਫ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਤਾਂ ਜੀ ਬੜਾ ਵੱਡਾ ਭੁਲੇਖਾ ਆ ਵੀਰ ਜੀ।
ਫਿਰ
ਸਿੱਖ ਧਰਮ ਦੇ ਵਿੱਚ, ਸਿੱਖ ਜਗਤ ਵਿੱਚ ਇਹਨਾਂ ਲਾਈਨਾਂ ਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਗਿਆ ਔਰ ਹੋ ਵੀ ਰਿਹਾ ਆ। ਔਰ ਮੈਂ ਕਹਿੰਦੀ ਆ ਇਸ ਤੋਂ ਵੱਡਾ ਭਰਮ ਹੋਰ ਕੋਈ ਹੋ ਹੀ ਨਹੀਂ ਸਕਦਾ, ਜਿਸ ਤਰ੍ਹਾਂ ਇਹ ਇਹਨਾਂ ਲਾਈਨਾਂ ਦੇ ਅਰਥ ਵੀ ਸਮਝਾਏ ਜਾਂਦੇ ਨੇ ਔਰ ਤੁਸੀਂ ਕਹਿੰਦੇ ਆ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਹੀ ਨਹੀਂ।
ਹਾਂਜੀ, ਜਨਨੀ ਜਨ।